ਸ਼ਾਵਾ ਅਨਮੋਲ, ਜੱਸ ਜਵੰਦੇ ਵਾਂਗੂ ਛੋਟੇ ਵੀਰ ਲੱਗਿਆ ਰਿਹਾ ਤੂੰ ਵੀ, ਠੀਕ ਹੈ, ਪਰ ਇਹ ਆਪੇ ਆਪਣੇ ਆਖੇ ਲੱਗਦੀਆਂ ਕਿੱਥੇ ਐ? ਇਹਨਾਂ ਨੇ ਭਰਾਵਾ ਪਿਛਲੇ ਪਾਸੋਂ ਇੱਥੋਂ ਹੀ ਵੀਡੀਓ ਸ਼ੁਰੂ ਕਰਨੀ ਹੈ ਤੇ ਇਹੋ ਕੁਛ ਹੀ ਕਰਨਾ। ਹੁਣ ਇਹਨਾਂ ਦੇ ਹੱਥ ਮੋਬਾਈਲ ਲੱਗ ਗਿਆ। ਮੰਨਿਆ ਮਜਬੂਰੀ ਹੈ ਸਟੇਜ ਤੇ ਨੱਚਣਾ, ਪੇਟ ਜਿਹੜਾ ਪਾਲਣ ਵਾਸਤੇ, ਘਰਦਿਆਂ ਦਾ ਪੇਟ ਭਰਨ ਵਾਸਤੇ, ਪਰ ਜ਼ਰੂਰੀ ਤਾਂ ਨਹੀਂ ਕਿ ਆਹ ਗੰਦੇ ਗੰਦੇ ਐਕਸ਼ਨ ਕਰਨੇ ਆਪਾਂ ਸਟੇਜ ਦੇ ਉੱਤੇ। ਜਿਹੜੇ ਥੱਲੇ ਬੈਠੇ ਵੇਖਦੇ ਆ, ਉਹ ਕੁੜੀਆਂ ਬੱਚੇ ਜਾ ਕੇ ਵੀ ਘਰਾਂ 'ਚ ਇਹੋ ਕੁਛ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਅੱਜ ਕੱਲ੍ਹ ਮੋਬਾਈਲ ਤੇ ਚੱਲਦਾ ਹੀ ਇਹੋ ਕੁਛ ਹੈ। ਤਾਂ ਤੁਸੀਂ ਬਾਕੀ ਵੀਡੀਓ ਵੇਖੋ ਤੇ ਫਿਰ ਤੁਹਾਨੂੰ ਪਤਾ ਲੱਗ ਜਾਊਗਾ।
ਉਹ ਸਾਡੇ ਕੋਲ ਤਾਂ ਫਲੂਟ ਹੈ ਵੀ ਨਹੀਂ ਐਡੀ ਬਈ। ਅਸੀਂ ਤੇ ਇਹਦੀ ਵਰਤੋਂ ਸਵੇਰੇ ਕਰੀ ਤੇ ਉਸ ਤੋਂ ਬਾਅਦ ਸਾਨੂੰ ਪਤਾ ਹੀ ਨਹੀਂ ਹੁੰਦਾ। ਹੁਣ ਮੈਨੂੰ ਤਾਂ ਪਤਾ ਹੀ ਕੁੜੀਓ ਹੋਣ ਲੱਗਾ ਕਿ ਇਹ ਫਲੂਟ ਵੀ ਵਜਾ ਲੈਂਦੀ ਹੈ। ਸਾਨੂੰ ਨਹੀਂ ਪਤਾ ਸੀ ਇਹ ਚੀਜ਼ ਦਾ। ਤੁਸੀਂ ਜਿਹੜੀ ਇਹ ਖੋਜ ਕੱਢਤੀ ਹੈ ਨਾ, ਇਹ ਤੁਹਾਡੀ ਖੋਜ ਓਬਾਮਾ, ਟਰੰਪ ਸਾਰੇ ਲੱਭ ਰਹੇ ਨੇ ਤੁਹਾਨੂੰ ਕਿ ਇਹ ਕੁੜੀਆਂ ਖੋਜ ਕਿੱਥੋਂ ਕੱਢ ਰਹੀਆਂ ਨੇ।
ਦੋਸਤੋ, ਇੱਕ ਆ ਸੁੱਕੀ ਜਵਾਰ ਦੇ ਟਾਂਡੇ ਵਰਗੀ ਹੈ ਨਾ, ਇਹਨੇ ਲਹੂ ਪੀ ਰੱਖਿਆ, ਸੋਸ਼ਲ ਮੀਡੀਆ ਦਾ ਧੂੰਆਂ ਕਢਾਤਾ ਇਹਨੇ। ਪਤਾ ਨਹੀਂ ਕਿੱਥੋਂ ਇਹਨੂੰ ਲੀੜੇ ਲੱਤੇ ਐ ਜੇ ਲੱਭਦੇ ਆ ਜਿਹੜੇ ਇਹ ਪਾ ਕੇ ਆਉਂਦੀ ਹੈ, ਨਵਾਂ ਜਲੂਸ ਕੱਢਦੀ ਹੈ। ਬਾਕੀ ਤੁਸੀਂ ਵੀਡੀਓ ਵੇਖੋਗੇ, ਤੁਹਾਨੂੰ ਪਤਾ ਲੱਗ ਜਾਊਗਾ ਕੌਣ ਹੈ ਇਹ।